ਸ਼ਹਿਰ ਵਿੱਚ ਟਰੈਫਿਕ ਪ੍ਰਣਾਲੀ ਦਿਨੋ-ਦਿਨ ਵੱਧਦੀ ਜਾ ਰਹੀ ਹੈ ਅਤੇ ਲਗਭਗ ਸ਼ਹਿਰ ਦੇ ਹਰ ਚੌਂਕ ਵਿੱਚ ਟਰੈਫਿਕ ਜਾਮ ਵੇਖਣ ਨੂੰ ਮਿਲਦੇ ਹਨ ਅਤੇ ਇਹਨਾਂ ਟਰੈਫਿਕ ਜਾਮ ਦਾ ਸਭ ਤੋਂ ਵੱਡਾ ਕਾਰਨ ਆਟੋ ਰਿਕਸ਼ਾ ਹਨ। ਆਟੋ ਚਾਲਕ ਜਿੱਥੇ ਮਰਜ਼ੀ ਬ੍ਰੇਕ ਲਗਾ ਕੇ ਆਟੋ ਰੋਕ ਦਿੰਦੇ ਹਨ ਅਤੇ ਪਿੱਛੇ ਜਾਮ ਲੱਗ ਜਾਂਦਾ ਹੈ। ਅਤੇ ਸ਼ਹਿਰ ਵਾਸੀਆਂ ਨੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਸਮੱਸਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਆਵਾਜਾਈ ਕਰਦਿਆਂ ਕੋਈ ਪਰੇਸ਼ਾਨੀ ਨਾ ਆਵੇ ਅਤੇ ਟਰੈਫਿਕ ਵੀ ਸੁਚਾਰੂ ਢੰਗ ਨਾਲ ਚੱਲ ਸਕੇ।
ਬਿਲਕੁਲ ਜੀ, ਤੁਹਾਡੇ ਸਾਹਮਣੇ ਤੁਸੀਂ ਵੇਖਦੇ ਹੋ। ਮਾਨਯੋਗ ਮਾਨਯੋਗ ਟਰੈਫਿਕ ਕਮਿਸ਼ਨਰ ਸਾਹਿਬ ਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਕਿ ਈ ਰਿਕਸ਼ਾ ਜਿਹੜਾ ਵਾ ਬੇਹੱਦ ਹੋ ਗਿਆ ਅਤੇ ਜਦੋਂ ਆਪਾਂ ਬਾਜ਼ਾਰ ਦੇ ਵਿੱਚ ਆਉਂਦੇ ਜਾਂਦੇ ਹਾਂ ਤਾਂ ਐਕਸੀਡੈਂਟ ਦੇ ਕਾਫੀ ਚਾਂਸ ਬਣ ਚੁੱਕੇ ਆ। ਕਾਫੀ ਵੇਖਣ ਨੂੰ ਤਰੀਕੇ ਆਪ ਮਿਲੇ ਆ ਵੀ ਸਵੇਰ ਦੇ ਟਾਈਮ ਜਦੋਂ ਬੱਚੇ ਸਕੂਲ ਜਾਂਦੇ, ਕੁਛ ਆਪਣੇ ਵਹੀਕਲ ਦੇ ਉੱਤੇ ਹੁੰਦੇ ਆ ਜਾਂ ਕੁਛ ਬੈਟਰੀ ਰਿਕਸ਼ਿਆਂ ਦੇ ਉੱਪਰ ਹੁੰਦੇ ਆ। ਕਾਫੀ ਬੈਟਰੀ ਰਿਕਸ਼ੇ ਇੱਦਾਂ ਦੇ ਜਿਨ੍ਹਾਂ ਦੇ ਕੋਲ ਤਾਂ ਕੋਈ ਲਾਇਸੈਂਸ ਹੀ ਹੈ ਨਹੀਂ। ਅਜੇ ਅੱਧੇ ਤੋਂ ਵੱਧ ਬੈਟਰੀ ਰਿਕਸ਼ੇ ਇੱਦਾਂ ਦੇ ਜਿਨ੍ਹਾਂ ਦੀਆਂ ਆਰ ਸੀ ਹੈ ਨਹੀਂ। ਸੋ ਆਮ ਚੌਂਕਾਂ ਦੇ ਵਿੱਚ ਜਿਹੜਾ ਭੀੜ ਆ, ਉਹ ਤਕਰੀਬਨ ਈ ਰਿਕਸ਼ਿਆਂ ਕਰਕੇ ਲੱਗੀ ਹੋਈ। ਸੋ ਇਹਨਾਂ ਦਾ ਕੁਝ ਇਹਨਾਂ ਨੂੰ ਸੋਚਣਾ ਚਾਹੀਦਾ।
ਦੇਖੋ, ਚੌਂਕ ਦੇ ਵਿੱਚ ਤੁਸੀਂ ਟਰੈਫਿਕ ਦੇਖੋ ਕਿੰਨੀ ਹੈ। ਆਟੋ ਵਗੈਰਾ, ਈ ਰਿਕਸ਼ਾ ਵਗੈਰਾ ਇੰਨੇ ਕੁ ਜ਼ਿਆਦਾ ਹੈਗੇ ਆ ਕਿ ਇਹਨਾਂ ਨੇ ਬ੍ਰੇਕ ਜਦੋਂ ਲਗਾਉਣੀ, ਇਹਨਾਂ ਨੇ ਪਿੱਛੇ ਨਹੀਂ ਦੇਖਣਾ ਕਿ ਕੋਈ ਐਕਟੀਵਾ 'ਤੇ ਲੇਡੀਜ਼ ਆ ਰਹੀ ਹੈ, ਕੋਈ ਜੈਂਟਸ ਆ ਰਿਹਾ, ਕੋਈ ਬੱਚਾ ਆ ਰਿਹਾ। ਇਹਨਾਂ ਨੇ ਰਸਤੇ ਵਿੱਚ ਹੀ ਬ੍ਰੇਕ ਲਗਾ ਕੇ ਸਵਾਰੀ ਨੂੰ ਦੇਖਣਾ। ਪਿੱਛੋਂ ਆ ਕੇ ਐਕਟੀਵਾ ਵਿੱਚ ਵੱਜੇ, ਆਟੋ ਵਾਲੇ ਨੇ ਇੱਕੋ ਗੱਲ ਕਹਿਣੀ ਹੈ ਕਿ ਮੈਂ ਸਵਾਰੀ ਦੇਖੀ ਹੈ, ਮਗਰ ਪਿਛਲਾ ਕਿਸੇ ਨੇ ਨਹੀਂ ਦੇਖਣਾ ਕਿ ਕੋਈ ਬੱਚਾ ਨਾਲ ਬੈਠਾ ਹੈ। ਦੇਖੋ, ਲੇਡੀਜ਼ ਘਰੋਂ ਸਮਾਨ ਲੈਣ ਆਉਂਦੀ ਹੈ, ਬੱਚਾ ਉਹਨਾਂ ਛੋਟਾ ਨਾਲ ਹੁੰਦਾ ਵਾ, ਐਕਟੀਵਾ ਵੱਜੇ, ਕੌਣ ਜ਼ਿੰਮੇਵਾਰ ਹੈ? ਇਹਨਾਂ ਨੂੰ ਚਾਹੀਦਾ ਕਿ ਆਟੋ ਵਾਲਿਆਂ ਨੂੰ, ਈ ਰਿਕਸ਼ੇ ਵਾਲਿਆਂ ਨੂੰ ਥੋੜ੍ਹਾ ਜਿਹਾ ਜਦੋਂ ਸਵਾਰੀ ਆਏ, ਸਾਈਡ 'ਤੇ ਲਾਈਨ 'ਤੇ ਖਿਲਾਰਨਾ ਚਾਹੀਦਾ। ਇਹਨਾਂ ਦਾ ਇੱਕ ਸਟੈਂਡ ਹੋਣਾ ਚਾਹੀਦਾ ਐਕਸਟਰਾ ਕਿ ਜਿੱਥੇ ਮਤਲਬ ਕਿ ਪੂਰਾ ਪ੍ਰੋਪਰਲੀ ਆਟੋ ਆਟੋ ਦਾ ਸਟੈਂਡ ਹੈ ਕਿ ਸਵਾਰੀ ਆਵੇ, ਉੱਥੇ ਖੜ੍ਹੀ ਹੋਵੇ ਅਤੇ ਅਰਮਾਨ ਨਾਲ ਆਟੋ 'ਚ ਬੈਠੇ, ਆਪਣੇ ਜਿਹੜੇ ਵੀ ਸਟੈਂਡ, ਜਿਹੜੀ ਜਗ੍ਹਾ ਜਾਣਾ, ਛੇਹਰਟਾ, ਪੁਤਲੀ ਘਰ, ਜਿਹੜੀ ਸਾਈਡ ਜਾਣਾ ਹੋਵੇ ਉਹ ਜਾ।
ਇੱਥੇ ਸਵੇਰ ਤੋਂ ਲੈ ਕੇ ਰਾਤ ਤੱਕ ਟਰੈਫਿਕ ਦੀ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਜਿੱਥੇ ਦਿਲ ਕਰਦਾ ਆਟੋ ਵਾਲੇ, ਰਿਕਸ਼ੇ ਵਾਲੇ ਖਿਲਾਰ ਕੇ ਬਹਿ ਜਾਂਦੇ ਨੇ, ਘੰਟਾ ਘੰਟਾ, ਦੋ ਦੋ ਘੰਟਾ ਉਰੇ ਪਰੇ ਨਹੀਂ ਹੁੰਦੇ ਬਾਅਦ 'ਚੋਂ, ਜਿਹਦੇ ਕਰਕੇ ਐਕਸੀਡੈਂਟ ਦਾ ਵੀ ਖਤਰਾ ਬਣਿਆ ਰਹਿੰਦਾ ਵਾ। ਅਤੇ ਕੁਛ ਦੁਕਾਨਦਾਰਾਂ ਦੀ ਜਿਹੜੀ ਇੰਕਰੋਚਮੈਂਟ ਆ, ਉਹ ਵੀ ਦੂਰ ਕਰਾਉਣੀ ਚਾਹੀਦੀ ਹੈ, ਸਾਰੇ ਅੰਦਰ ਕਰਾਉਣੇ ਚਾਹੀਦੇ ਨੇ ਜਾਂ ਇਹਨਾਂ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਵਾ ਕਿ ਤੁਸੀਂ ਦੋ ਫੁੱਟ ਤੋਂ ਬਾਹਰ ਨਹੀਂ ਆਉਣਾ। ਉਹਦੇ ਕਰਕੇ ਵੀ ਟਰੈਫਿਕ ਦਾ ਬੜਾ ਜ਼ਿਆਦਾ ਜਿਹੜਾ ਨੁਕਸਾਨ ਹੁੰਦਾ ਵਾ, ਉਹ ਨਹੀਂ ਹੋਵੇਗਾ।
ਰੋਡ ਟੈਕਸ, ਗੱਡੀਆਂ ਦਾ ਟੈਕਸ, ਹਰ ਤਰ੍ਹਾਂ ਦਾ ਜਨਤਾ ਵੱਲੋਂ ਟੈਕਸ ਜਿਹੜਾ ਸਰਕਾਰ ਦੇ ਘਰ ਭੇਜਿਆ ਜਾਂਦਾ, ਪਰ ਉਹਦੇ ਬਦਲੇ ਜੇ ਸੜਕਾਂ ਦੀ ਗੱਲ ਕਰ ਲਈਏ, ਸੁਵਿਧਾ ਦੀ ਗੱਲ ਕਰ ਲਈਏ, ਉਹ ਨਾ ਮਾਤਰ ਹੀ ਨੇ। ਕਾਰਨ ਹੈ ਕਿ ਸੜਕਾਂ ਦਾ ਹਾਲ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਉਸ ਤਰ੍ਹਾਂ ਹੀ ਹੈ ਤੇ ਲੋਕਾਂ ਦੀਆਂ ਸਮੱਸਿਆ ਉਸ ਤਰ੍ਹਾਂ ਹੀ ਖੜੀਆਂ ਨੇ। ਪਹਿਲ ਦੇ ਆਧਾਰ ਤੇ ਲੋਕਾਂ ਦੀ ਸਰਕਾਰ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਹੈ ਕਿ ਸ਼ਹਿਰ ਦਾ ਹਾਲ ਖੁੱਲ੍ਹਾ ਡੁੱਲ੍ਹਾ ਕਰਨ ਲਈ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ। ਆਟੋਆਂ ਦੀ ਵੱਧਦੀ ਤਾਦਾਦ, ਈ ਰਿਕਸ਼ਾ ਦੀ ਵੱਧਦੀ ਤਾਦਾਦ ਨੂੰ ਕੋਈ ਵੱਖਰੀ ਪੈਸੇਜ ਬਣਾਉਣ ਦੀ ਲੋੜ ਹੈ ਜਾਂ ਕੋਈ ਵੱਖਰੀ ਸੜਕ ਦਿੱਤੀ ਜਾਵੇ ਜਾਂ ਕੋਈ ਸੜਕ ਦੇ ਵਿੱਚ ਕੋਈ ਵਧੀਆ ਅਰੇਂਜਮੈਂਟ ਕੀਤੇ ਜਾਣ, ਖੁੱਲ੍ਹੀਆਂ ਸੜਕਾਂ ਕੀਤੀਆਂ ਜਾਣ, ਰੋਂਗ ਸਾਈਡ ਪਾਰਕਿੰਗ ਨੂੰ ਹਟਾਇਆ ਜਾਵੇ ਤਾਂ ਜੋ ਲੋਕਾਂ ਨੂੰ ਇੱਕ ਸਾਈਡ ਤੇ ਦੂਜੀ ਸਾਈਡ ਜਾਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਕਿੰਨਾ ਕੁ ਅਸਰ ਪ੍ਰਸ਼ਾਸਨ ਤੇ ਹੁੰਦਾ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।